ਜਦੋਂ ਵੀ ਡਿਊਟੀ ਕਰਕੇ ਸ਼ਾਮ ਨੂੰ ਘਰੇ ਜਾਈਦਾ, ਸਭ ਤੋਂ ਪਹਿਲਾਂ ਚਾਹੀਦੀ ਹੁੰਦੀ ਸਾਨੂੰ ਐਨਰਜੀ ਡਰਿੰਕ, ਉਹ ਹੈਗੀ ਸਾਡੀ ਕੌਫੀ ਜਾਂ ਫਿਰ ਚਾਹ। ਇਹ ਤਾਂ ਸਾਨੂੰ ਚਾਹੀਦੀ ਓ ਚਾਹੀਦੀ ਹੁੰਦੀ ਹੈ ਜੀ, ਥੋੜ੍ਹਾ ਮਾਇੰਡ ਫਰੈਸ਼ ਹੋ ਜਾਂਦਾ ਪੀ ਕੇ।
ਤੁਹਾਡਾ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜਿਸ ਦਾ ਨਾਮ ਹੈ Aman vlogs eight eight seven। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ? ਵਧੀਆ, ਅਸੀਂ ਤਾਂ ਠੀਕ ਠਾਕ ਹੈ। ਡਿਊਟੀ ਤੋਂ ਮੈਂ ਆਈ ਸੀਗੀ, ਥੋੜਾ ਲੇਟ ਹੀ ਹੋ ਗਈ ਸੀਗੀ ਤੇ ਮੰਮੀ ਦੀ ਤਬੀਅਤ ਠੀਕ ਵੀ ਨਹੀਂ ਸੀ, ਠੀਕ ਹੈ, ਨਹੀਂ ਤਾਂ ਮੰਮੀ ਸਬਜ਼ੀ ਬਣਾ ਕੇ ਰੱਖ ਲੈਂਦੇ ਆ। ਤੇ ਹੋਏ ਤੇ ਮੈਂ ਡਿਊਟੀ ਤੋਂ ਆ ਕੇ ਫਿਰ ਸ਼ਾਮ ਦੀ ਰੋਟੀ ਦੀ ਤਿਆਰੀ ਵੀ ਕਰਨੀ ਸੀ, ਇਸ ਲਈ ਮੈਂ ਕਿਹਾ ਚਲੋ ਸਬਜ਼ੀ ਗੱਲ ਕਰਾਂਗੀ। ਜਿਹੜੇ ਕਹਿੰਦੇ ਆ ਕਿ ਵਰਕਿੰਗ ਵੂਮੈਨ ਦੀ ਲਾਈਫ ਹੀ ਸਭ ਤੋਂ ਅੱਛੀ ਹੈ, ਕਿ ਜਿਹੜੀ ਲੇਡੀਜ਼ ਘਰੇ ਰਹਿੰਦੀਆਂ ਉਹਨਾਂ ਨੂੰ ਮਤਲਬ ਇੱਕ ਵਹਿਮ ਹੀ ਰਹਿੰਦਾ, ਇੱਕ ਉਹਨਾਂ ਦਾ ਵਹਿਮ ਵਹਿਮ ਹੀ ਹੁੰਦਾ ਇੱਕ ਤਰ੍ਹਾਂ। ਲੇਡੀਜ਼ ਕੰਮ ਜੋਬ ਕਰਦੇ ਨੇ, ਉਹਨਾਂ ਦੀ ਹੀ ਲਾਈਫ ਸਭ ਤੋਂ ਵਧੀਆ ਹੁੰਦੀ ਆ। ਮੈਨੂੰ ਵੀ ਕਈ ਜਿੱਦਾਂ ਮੈਨੂੰ ਕੋਈ ਕਹਿ ਰਹਿੰਦਾ ਕਿ ਤੇਰੀ ਲਾਈਫ ਸਭ ਤੋਂ ਵਧੀਆ ਹੈ, ਤੂੰ ਸਵੇਰੇ ਤਿਆਰ ਹੋ ਕੇ ਚੱਲ ਜਾਣਾ ਤੇ ਸ਼ਾਮ ਨੂੰ ਤੇ ਆਉਣਾ, ਠੀਕ ਹੈ ਜੀ। ਤੇ ਦੇਖੋ, ਜੋਬ ਤੇ ਜਾਣਾ ਹੁੰਦਾ, ਉੱਥੇ ਕਿਹੜਾ ਅਸੀਂ ਫ੍ਰੀ ਬੈਠ ਕੇ ਆਉਣਾ ਹੁੰਦਾ, ਕੰਮ ਤਾਂ ਅਸੀਂ ਉੱਥੇ ਵੀ ਕਰਨੇ ਹੁੰਦਾ। ਉਹੀ ਜਿੱਦਾਂ ਕੰਮ ਤੁਸੀਂ ਘਰੇ ਕਰਦੇ ਹੋ, ਉੱਦਾਂ ਹੀ ਕੰਮ ਅਸੀਂ ਉੱਥੇ ਕਰਦੀਆਂ ਨੇ, ਠੀਕ ਹੈ। ਪੰਜਾਬੀ 'ਚ ਕਹਾਵਤ ਹੈ ਕਿ ਦੂਜਿਆਂ ਦੀ ਥਾਲੀ ਵਿੱਚ ਲੱਡੂ ਭਾਰੀ ਲੱਗਦਾ, ਜਦੋਂ ਆਪਣੀ ਥਾਲੀ ਵਿੱਚ ਪੈਂਦਾ ਲੱਡੂ ਤਾਂ ਉਦੋਂ ਵਜਨ ਪਤਾ ਲੱਗਦਾ ਕਿ ਇਹ ਭਾਰੀ ਆ ਕਿ ਹੌਲਾ ਹੈ। ਸੋ ਕੰਮ ਕੋਈ ਵੀ ਸੌਖਾ ਨਹੀਂ ਹੁੰਦਾ, ਚਾਹੇ ਤੁਸੀਂ ਘਰੇ ਕਰੋ ਚਾਹੇ ਤੁਸੀਂ ਬਾਹਰ ਕਰੋ। ਜਿਹੜੀ ਲੇਡੀਜ਼ ਨੂੰ ਵਹਿਮ ਰਹਿੰਦਾ ਹੈ ਕਿ ਜੋਬ ਵਾਲਿਆਂ ਦੀ ਜ਼ਿੰਦਗੀ ਅੱਛੀ ਆ, ਇੱਦਾਂ ਦਾ ਕੋਈ ਗੱਲ ਨਹੀਂ ਹੈ ਜੀ। ਜ਼ਿੰਦਗੀ ਤੁਹਾਡੀ ਵੀ ਬਹੁਤ ਸੋਹਣੀ ਆ, ਤੁਹਾਡੀ ਵੀ ਅੱਛੀ ਆ, ਠੀਕ ਹੈ ਜੀ। ਘਰ ਦੇ ਕੰਮ ਵੀ ਕਰਨੇ ਸੌਖੇ ਨਹੀਂ ਹੁੰਦੇ, ਘਰ ਦੇ ਕੰਮ ਵੀ ਬਹੁਤ ਔਖੇ ਹੁੰਦੇ, ਬੱਚੇ ਸੰਭਾਲਣੇ, ਘਰ ਦਾ ਕੰਮ, ਕੱਪੜੇ ਧੋਣੇ, ਸਾਰਾ ਕੁਛ ਮੈਨੇਜ ਕਰਕੇ ਚੱਲਣਾ ਹੁੰਦਾ। ਤੁਸੀਂ ਘਰੇ ਰਹਿ ਕੇ ਸਾਰਾ ਦਿਨ ਉਹੀ ਕੰਮ ਕਰਨਾ ਤੇ ਅਸੀਂ ਉਹੀ ਕੰਮ ਸਵੇਰੇ ਸ਼ਾਮ ਆ ਕੇ ਕਰ ਜਾਣਾ, ਠੀਕ ਹੈ ਜੀ। ਤੁਹਾਡਾ ਜਿਹੜੀ ਲੇਡੀਜ਼ ਘਰ ਰਹਿੰਦੀ ਉਹਨਾਂ ਨੂੰ ਇਹ ਹੁੰਦਾ ਕਿ ਥੋੜ੍ਹਾ ਜਿਹਾ ਕੰਮ ਕਰ ਲਿਆ, ਵਿੱਚ ਪੈ ਗਏ, ਰੈਸਟ ਕਰ ਲਈ, ਫਿਰ ਥੋੜ੍ਹਾ ਜਿਹਾ ਕੰਮ ਕਰ ਲਿਆ, ਰੈਸਟ ਕਰ ਲਈ, ਉਹਨਾਂ ਦਾ ਇੱਦਾਂ ਹੁੰਦਾ। ਹੁਣ ਸਾਨੂੰ ਇੱਦਾਂ ਹੁੰਦਾ ਕਿ ਫਲੋ ਦੇ ਵਿੱਚ ਕਰਨਾ ਹੁੰਦਾ ਸਵੇਰੇ ਵੀ ਸ਼ਾਮ ਦੀ, ਤੇ ਬੱਚੇ ਵੀ ਦੇਖਣੇ ਹੁੰਦੇ। ਇੱਕ ਦਿਨ ਹੁੰਦਾ, ਠੀਕ ਹੈ ਜੀ, ਸੰਡੇ ਦਾ, ਉਹਦੇ ਵਿੱਚ ਸਾਡਾ ਪੂਰਾ ਦਿਨ ਕੰਮ ਕਾਰ 'ਚ ਨਿਕਲ ਜਾਂਦਾ। ਕਿਸੇ ਨੂੰ ਇੱਦਾਂ ਕਹਿਣਾ ਬਹੁਤ ਆਸਾਨ ਹੁੰਦਾ ਹੈ ਜੀ ਕਿ ਤੁਸੀਂ ਵਧੀਆ ਤਿਆਰ ਹੋ ਕੇ ਸਵੇਰੇ ਲੰਘ ਜਾਂਦੇ ਹੋ, ਸ਼ਾਮ ਨੂੰ ਆ ਜਾਂਦੇ ਹੋ।
ਲੋ ਜੀ, ਸਬਜ਼ੀ ਤਾਂ ਆਪਾਂ ਕੱਟ ਲਈ ਸੀ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ, ਹੁਣ ਆਪਾਂ ਬਣਾ ਰਹੇ ਹਾਂ। ਟਾਈਮ ਜ਼ਿਆਦਾ ਹੋ ਗਿਆ ਸੀ, ਵੈਸੇ ਤਾਂ ਮੰਮੀ ਬਣਾ ਲੈਂਦੇ, ਪਰ ਉਦੋਂ ਸਿਹਤ ਠੀਕ ਨਹੀਂ ਸੀ। ਮੈਂ ਕਿਹਾ ਚਲੋ ਸ਼ਾਮ ਨੂੰ ਮੈਂ ਆਪੇ ਕਰ ਲਾਂਗੀ, ਕਿ ਤੁਸੀਂ ਬਸ ਰੈਸਟ ਕਰੋ। ਤਕਰੀਬਨ ਟਾਈਮ ਹੋ ਗਿਆ ਸਵਾ ਅੱਠ ਦਾ ਤੇ ਰੋਟੀ ਬਣਾਉਣੇ ਨੂੰ ਹਜੇ ਪਈ ਹੈ, ਬੱਚੇ ਰੋਟੀ ਦੀ ਵੇਟ ਕਰਦੇ।
ਤੇ ਇੱਧਰੋਂ ਲੱਗੇ ਟੀਵੀ ਦੇਖਣ, ਇਹ ਲੱਗਿਆ ਫੋਨ ਵਿੱਚ। ਚਲੋ ਆਪਾਂ ਹੁਣ ਰੋਟੀ ਬਣਾਉਂਦੇ ਤੇ ਬੱਚਿਆਂ ਨੂੰ ਖਵਾਈਏ। ਸਵੇਰੇ ਉਹਨਾਂ ਨੇ ਸਕੂਲ ਵੀ ਜਾਣਾ ਤੇ ਅਸੀਂ ਵੀ ਡਿਊਟੀ ਜਾਣਾ। ਰੋਜ਼ ਲੇਟ ਹੀ ਹੋ ਜਾਂਦੇ ਵੈਸੇ ਕੰਮ ਕਰਦੇ ਕਰਦੇ। ਤੇ ਇੱਧਰ ਸਾਡਾ ਸ਼ਰਾਰਤੀ ਬੱਚਾ ਮਨਰਾਜ, ਰੋਟੀ ਖਾਧੀ ਨਹੀਂ ਇਹਨੇ, ਕਹਿੰਦਾ ਮੇਰੀ ਫੇਵਰੇਟ ਸਬਜ਼ੀ ਨਹੀਂ ਬਣੀ, ਮੈਂ ਤਾਂ ਸੈਂਡਵਿਚ ਹੀ ਖਾਊਂਗਾ। ਫਿਰ ਇਹਨੂੰ ਅਲੱਗ ਤੋਂ ਡਿਮਾਂਡ ਇਹਦੀ, ਸੈਂਡਵਿਚ ਬਣਾ ਕੇ ਦਿੱਤੇ ਤੇ ਚਲੋ ਇਹਨੇ ਖਾ ਲਏ। ਤੇ ਇੱਧਰ ਹੁਣ ਇਹ ਸ਼ਰਾਰਤਾਂ ਲੱਗੇ ਹੋ ਕਰਦੇ, ਸੌਣ ਦਾ ਟਾਈਮ ਗੁਬਾਰਿਆਂ ਨਾਲ ਲੱਗੇ ਹੋਏ ਖੇਲਣ। ਸੌਣ ਦੇ ਟਾਈਮ ਰੋਜ਼ ਹੀ ਇਹ ਰਾਤ ਨੂੰ ਲੇਟ ਕਰ ਦਿੰਦੇ ਆ, ਸ਼ਰਾਰਤਾਂ ਕਰਦੇ ਰਹਿੰਦੇ। ਇੱਧਰ ਫੋਨ 'ਤੇ ਲੱਗੇ, ਮਤਲਬ ਮੰਮੀ ਸਿਰ ਬੰਨ੍ਹ ਕੇ ਬੈਠੇ ਹੋਏ। ਚਲੋ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਆ ਅਗਲੇ ਵਲੋਗ ਤੱਕ, ਬਾਏ ਬਾਏ।